ਬਾਈ ਜੀ, ਨਵੀਂ DD15 ਚਲਾਉਂਦੇ ਜਾਂ ਪੈਕਾਰ, Max Force, Cummins ISX, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube, truck servicing, ਵਾਹ ਭਈ ਵਾਹ। ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ 268 on Highway 401 ਔਰ exit 5 on QEW। Quick Truck Lube, ਖੁਸ਼ ਹੋ ਕੇ ਪਰਤੋਗੇ। <laughs> ਮੰਨ ਲਓ। 519 622 0660, 5196220660। QTL, because we care.
ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਗੱਲ ਕਰਦੇ ਹਾਂ ਕੈਪਟਨ ਤੇ ਬੀਬਾ Harsimrat ਕੌਰ ਬਾਦਲ ਦੀ। ਲਗਾਤਾਰ ਦੋਵੇਂ ਮਿਹਣੋ ਮਿਹਣੀ ਜਿਹੜੇ ਹੋ ਗਏ ਨੇ ਆ ਪਿਛਲੇ ਇੱਕ ਦੋ ਦਿਨਾਂ ਤੋਂ।
ਹਾਂ, ਉਹਦਾ ਕਾਰਨ ਇਹ ਹੈ ਕਿ ਸਾਕਾ ਜਲਿਆਂਵਾਲਾ ਬਾਗ ਉਹਦੇ 100 ਸਾਲ ਪੂਰੇ ਹੋਏ ਤੇ 100ਵੀਂ ਜਿਹੜੀ ਉਹਦੀ ਸਾਲਗਿਰਹ ਹੈ, 100ਵੀਂ ਜਿਹੜੀ ਉਹਦੀ ਸ਼ਤਾਬਦੀ ਦਾ ਆਪਾਂ ਕਹਿ ਸਕਦੇ ਹਾਂ, ਸਾਲਗਿਰਹ ਮੈਂ ਗਲਤੀ ਨਾਲ ਕਹਿ ਗਿਆ, ਜਿਹੜਾ ਉਹ ਦਿਵਸ ਹੈ ਸ਼ਤਾਬਦੀ ਦਿਵਸ, ਉਸ ਸ਼ਤਾਬਦੀ ਦਿਵਸ ਦੇ ਉੱਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੋਲੀਟੀਕਲ ਲੋਕ, ਆਮ ਲੋਕ ਉੱਥੇ ਇਕੱਤਰ ਹੋਏ ਸੀ।
ਜੀ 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 ਹੂੰ ਹੂੰ ਜੀ।
ਇਸ ਵੇਲੇ ਚੋਣਾਂ ਦਾ ਦੌਰ ਹੋਣ ਕਰਕੇ ਚੋਣ ਜਾਬਤਾ ਲੱਗਿਆ ਹੋਇਆ ਹੈ ਔਰ ਚੋਣ ਜਾਬਤਾ ਲੱਗਣ ਤੋਂ ਬਾਅਦ ਪੋਲੀਟੀਕਲ ਲੀਡਰ ਜਿਹੜੇ ਹੈਗੇ ਉਹ ਚੋਣ ਸਰਗਰਮੀਆਂ 'ਚ ਹੈ।
ਜੀ
ਬਹੁਤ ਪਹਿਲਾਂ ਭਾਵੇਂ ਇਹ ਗੱਲ ਸਾਹਮਣੇ ਆ ਗਈ ਸੀ ਕਿ ਹੁਣ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਸ਼ਤਾਬਦੀ ਆ ਰਹੀ ਹੈ, 100 ਸਾਲ ਪੂਰੇ ਹੋ ਗਏ ਸਾਕਾ ਜਲਿਆਂਵਾਲੇ ਬਾਗ ਨੂੰ, ਭਾਵੇਂ ਸਾਲ 100 ਪੂਰਾ ਹੋ ਗਿਆ, ਪਰ ਜਿਸ ਕਿਸਮ ਦਾ ਦੁਖਾਂਤ ਵਾਪਰਿਆ, ਜਿਸ ਕਿਸਮ ਦਾ ਉੱਥੇ ਤਸ਼ੱਦਦ ਹੋਇਆ, ਜਿਸ ਕਿਸਮ ਦਾ ਬੇਗੁਨਾਹਾਂ ਦਾ ਖੂਨ ਡੋਲਿਆ ਔਰ ਆਜ਼ਾਦੀ ਦੀ ਜੰਗ ਨੂੰ ਜਿਵੇਂ ਉੱਥੋਂ ਇੱਕ ਜਿਹੜੀ ਹੈਗੀ ਸਪੀਡ ਮਿਲੀ ਹੈ, ਇੱਕ ਤੇਜ਼ੀ ਮਿਲੀ ਹੈ, ਆਜ਼ਾਦੀ ਦੀ ਜੰਗ ਜਿਹੜੀ ਹੈਗੀ ਉੱਥੋਂ ਤੇਜ਼ ਹੋਈ ਹੈ, ਉਹ ਤੋਂ ਇਹ ਲੱਗਦਾ ਕਿ ਕੱਲ੍ਹ ਪਰਸੋਂ ਦੀਆਂ ਗੱਲਾਂ ਹੈ।
ਹੂੰ ਹੂੰ ਜੀ ਜੀ ਡੁੱਲਿਆ, ਉਵੇਂ ਯਾਦ ਹੈ ਢਿੱਲੋਂ ਸਾਹਿਬ, ਉਵੇਂ ਤਰੋ ਤਾਜ਼ੀਆਂ ਜਿਵੇਂ ਕੱਲ੍ਹ।
ਅਸੀਂ ਲੋਕਾਂ ਨੇ ਦੇਖਿਆ ਨਹੀਂ, ਆਪਾਂ ਉਹਨਾਂ ਤੋਂ ਬਹੁਤ ਉਸ ਘਟਨਾਕ੍ਰਮ ਤੋਂ ਬਾਅਦ ਪੈਦਾ ਹੋਏ ਹਾਂ, ਜਿਹਨੇ 100 ਸਾਲ ਦੀ ਉਮਰ ਵਾਲਾ ਮੇਰਾ ਖਿਆਲ ਹੈ ਇਕੱਲਾ ਕਹਿ ਰਿਹਾ ਹੋਊਗਾ ਭਾਰਤ ਦੇ ਵਿੱਚ ਜਿਹੜਾ ਜੰਮਿਆ ਹੋਊ ਉਦੋਂ, ਉਹ ਵੀ ਬੱਚਾ ਹੋਊ ਜੇ ਉਦੋਂ ਜੰਮਿਆ ਹੋਊ, ਉਹ ਹੈ ਨਹੀਂ।
ਜੀ
ਪਰ ਜਿਵੇਂ ਅਸੀਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ, ਜਿਵੇਂ ਜਲਿਆਂ ਵਾਲੇ ਬਾਗ 'ਚ ਜਾ ਕੇ ਉੱਥੋਂ ਦਾ ਵਾਤਾਵਰਨ ਦੇਖਦੇ ਹਾਂ, ਸਜੀਵ ਸਭ ਕੁਛ ਅੱਖੀਂ ਦਿਖਦਾ, ਐਂ ਲੱਗਦਾ ਵੀ ਕੱਲ੍ਹ ਪਰਸੋਂ ਗੱਲ ਹੋਈ ਹੈ। ਇਹਦੇ 'ਚ Punjab ਸਰਕਾਰ ਨੇ ਉੱਦਮ ਕੀਤਾ ਸੀ ਕਿ ਆਪਾਂ ਇਸ ਸ਼ਤਾਬਦੀ ਨੂੰ ਵੱਡੇ ਪੱਧਰ ਤੇ ਮਨਾਈਏ। Punjab ਸਰਕਾਰ ਨੇ ਇੱਕ ਤੋਂ ਵੱਧ ਵਾਰੀ ਚਿੱਠੀਆਂ ਲਿਖੀਆਂ ਕੇਂਦਰ ਸਰਕਾਰ ਨੂੰ ਕਿ ਅਸੀਂ ਇਸ ਪ੍ਰੋਗਰਾਮ ਨੂੰ ਮਨਾਉਣਾ ਚਾਹੁੰਦੇ ਹਾਂ, ਸਾਨੂੰ ਸਹਿਯੋਗ ਦਿੱਤਾ ਜਾਵੇ।
ਜੀ।
ਕੇਂਦਰ ਸਰਕਾਰ ਨੇ ਇਹ ਵੀ ਕਹਿਤਾ ਸੀ ਜੀ ਜਲਿਆਂ ਵਾਲੇ ਬਾਗ ਵਾਸਤੇ ਅਸੀਂ 100 ਕਰੋੜ ਰੁਪਈਆ ਸੈਂਕਸ਼ਨ ਕਰਦੇ ਹਾਂ। ਉਹ ਕਾਗਜ਼ਾਂ ਪੱਤਰਾਂ 'ਚ ਸੈਂਕਸ਼ਨ ਹੋਇਆ ਨਹੀਂ ਹੋਇਆ, ਲੇਕਿਨ ਅਮਲੀ ਤੌਰ ਤੇ ਉਹਦਾ ਕੱਖ ਵੀ ਨਹੀਂ। Punjab ਸਰਕਾਰ ਨੇ ਆਪਣੇ ਵੱਲੋਂ ਵੀ ਕੁਝ ਯਤਨ ਕੀਤੇ ਸੀ।
ਜੀ।
ਪਿਛਲੇ ਦਿਨਾਂ 'ਚ ਨਵਜੋਤ ਸਿੰਘ ਸਿੱਧੂ ਦਾ ਇੱਕ ਬਿਆਨ ਮੈਂ ਪੜ੍ਹਿਆ ਸੀ, ਉਹ ਕਹਿੰਦਾ ਸੀ ਜੀ ਅਸੀਂ ਲਗਭਗ 40 ਕਰੋੜ ਰੁਪਏ ਦਾ ਪ੍ਰਬੰਧ ਕਰ ਲਿਆ ਸੀ। 10 ਕਰੋੜ ਕਹਿੰਦੇ ਵੀ ਦਿੱਤਾ ਸੀਗਾ ਵਿੱਤ ਮੰਤਰੀ ਸਾਹਿਬ ਨੇ, ਤੇ 10 ਕਰੋੜ ਉਹ ਕਹਿੰਦੇ ਵੀ ਸਾਡਾ ਮਹਿਕਮਾ ਜਿਹੜਾ ਸੱਭਿਆਚਾਰਕ ਮਾਮਲਿਆਂ ਦਾ ਉਹਨਾਂ ਨੇ ਪ੍ਰਬੰਧ ਕਰ ਲਿਆ ਸੀ, ਤੇ 20 ਕਰੋੜ ਰੁਪਈਆ Punjab ਦੇ ਮੁੱਖ ਮੰਤਰੀ Captain Amrinder Singh ਨੇ ਸੈਂਕਸ਼ਨ ਕਰਤਾ ਸੀ ਕਿ ਇਹ 40 ਕਰੋੜ ਰੁਪਈਆ।
ਜੀ। ਜੀ
40 ਕਰੋੜ ਨਾਲ ਜੇ ਆਪਾਂ ਹੋਰ ਕੁਝ ਨਹੀਂ ਕਰ ਸਕਦੇ, ਘੱਟੋ ਘੱਟ ਜਿਹੜਾ ਚਿਹਰਾ ਮੋਹਰਾ ਜਲਿਆਂ ਵਾਲੇ ਬਾਗ ਦਾ ਉਹਨੂੰ ਤਾਂ ਸਵਾਰ ਸਕਦੇ ਹਾਂ, ਜਿੱਥੇ ਰਿਪੇਅਰ ਦੀ ਲੋੜ ਹੈ ਉਹ ਥੋੜ੍ਹਾ ਬਹੁਤਾ ਉੱਥੇ ਸਫਾਈ ਵਗੈਰਾ ਹੋ ਜੇ ਜਾਂ ਉਹ ਹੋਰ ਵੀ ਖੂਬਸੂਰਤ ਬਣ ਜੇ, ਉਹਦੀ ਦਿੱਖ ਨੂੰ ਬਰਕਰਾਰ ਰੱਖਦੇ ਹੋਇਆਂ, ਹਿਸਟਰੀ ਨੂੰ ਬਰਕਰਾਰ ਰੱਖਦੇ ਹੋਇਆਂ, ਜਿਹੜਾ ਇਤਿਹਾਸਕ ਉਹਦਾ ਇਤਿਹਾਸਕ ਮਹੱਤਤਾ ਉਹਨੂੰ ਬਰਕਰਾਰ ਰੱਖਦੇ ਹੋਇਆਂ ਕੁਛ ਨਾ ਕੁਛ ਕਰੀਏ।
ਹੂੰ ਹੂੰ ਜੀ। ਹੂੰ ਹੂੰ ਜੀ।
ਲੇਕਿਨ ਭਾਰਤ ਸਰਕਾਰ ਨੇ ਇਹਦੀ ਇਜਾਜ਼ਤ ਨਹੀਂ ਸੀ ਦਿੱਤੀ, ਕਿਉਂਕਿ ਜਲਿਆਂਵਾਲਾ ਬਾਗ ਹੈ ਜਿਹੜਾ, ਉਹ ਜਲਿਆਂਵਾਲਾ ਬਾਗ ਇੱਕ ਕੌਮੀ ਸਮਾਰਕ ਹੈ ਔਰ ਉਹਦਾ ਸਾਰਾ ਜਿਹੜਾ ਹੈਗਾ ਕੰਟਰੋਲ ਇੱਕ ਟਰਸਟ ਕੋਲੇ ਹੈ।
ਜੀ।
ਉਸ ਟਰਸਟ ਦਾ ਚੇਅਰਪਰਸਨ ਜਿਹੜਾ ਹੈਗਾ ਉਹ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹ ਕੋਈ ਵੀ ਹੋਵੇ।
ਜੀ।
ਅੱਜ ਨਰਿੰਦਰ ਮੋਦੀ ਹੈ ਤਾਂ ਅੱਜ ਇਹ ਚੇਅਰਪਰਸਨ ਹੈ, ਕੱਲ੍ਹ ਨੂੰ ਕੋਈ ਹੋਰ ਪ੍ਰਧਾਨ ਮੰਤਰੀ ਬਣ ਗਿਆ ਉਹ। ਪਿਛਲੇ ਸਮੇਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜਿਹੜੇ ਹੈਗੇ 10 ਸਾਲ ਉਹਦੇ ਚੇਅਰਪਰਸਨ ਰਹੇ ਔਰ ਟਰਸਟ ਦੇ ਕੁਝ ਮੈਂਬਰ ਵੀ ਹੁੰਦੇ ਹੈ।
ਜੀ।
ਚਲੋ ਇਹ ਤਾਂ ਵੱਖਰੀ ਗੱਲ ਹੈ ਕਿ ਜਿਹੜੀ ਉਹਨਾਂ ਨੂੰ ਇਜਾਜ਼ਤ ਦੇਣੀ ਸੀ, ਇਜਾਜ਼ਤ ਤਾਂ ਕੀ ਦੇਣੀ ਸੀ, ਟਰਸਟ ਦੇ ਮੈਂਬਰਾਂ ਦੀ ਗਿਣਤੀ ਵੀ ਪਿਛਲੇ ਦਿਨਾਂ ਦੇ ਵਿੱਚ ਆ ਕੇ ਪੂਰੀ ਕੀਤੀ ਹੈ।
ਜੀ।
ਉਹ ਖਾਲੀ ਪਏ ਸੀ ਅਹੁਦੇ ਉਹਨਾਂ ਦੇ, ਉਹ ਅਹੁਦੇ ਆ ਕੇ ਹੁਣ ਭਰੇ ਸੀ। ਸੋ ਇਹ ਤੋਂ ਆਪਾਂ ਦੇਖ ਸਕਦੇ ਹਾਂ ਕਿ ਸੁਹਿਰਦਤਾ ਕਿੰਨੀ ਕੁ ਹੈ ਭਾਰਤ ਸਰਕਾਰ ਦੀ ਉਹਦੇ ਬਾਰੇ। ਚਲੋ ਸਰਕਾਰ Punjab ਦੇ ਵਿੱਚ ਕਾਂਗਰਸ ਦੀ ਹੈ, ਥੋੜ੍ਹਾ ਜਿਹਾ ਇਲੈਕਸ਼ਨ ਦਾ ਵੀ ਮਾਹੌਲ ਹੈ।
ਜੀ।
Punjab ਦੀ ਕਾਂਗਰਸ ਸਰਕਾਰ ਨੇ ਕਿਹਾ ਜੀ ਅਸੀਂ ਆਪਣਾ ਜਿਹੜਾ ਹੈਗਾ ਜੋਸ਼ੋ ਖਰੋਸ਼ ਦੇ ਨਾਲ ਜਲਿਆਂ ਵਾਲੇ ਬਾਗ ਦਾ ਜਿਹੜਾ ਇਹ ਸਾਕਾ ਹੈ ਇਹਦੀ ਸ਼ਤਾਬਦੀ ਮਨਾਵਾਂਗੇ।
ਮਨਾਵਾਂਗੇ।
ਉਹਨਾਂ ਨੇ ਪ੍ਰੋਗਰਾਮ ਪਹਿਲਾਂ ਐਲਾਨ ਕਰਤਾ ਸੀ, ਐਲਾਨਿਆ ਹੋਇਆ ਪ੍ਰੋਗਰਾਮ ਉਹਦੇ ਮੁਤਾਬਕ ਸਾਰਾ ਕੁਝ ਚੱਲਦਾ ਸੀ। ਇਸੇ ਦੌਰਾਨ ਕਾਂਗਰਸ ਦੇ ਕੌਮੀ ਪ੍ਰੈਜ਼ੀਡੈਂਟ ਹੈ ਰਾਹੁਲ ਗਾਂਧੀ, ਉਹਨਾਂ ਨੇ ਵੀ ਫੈਸਲਾ ਕਰ ਲਿਆ ਕਿ ਜਲਿਆਂ ਵਾਲੇ ਬਾਗ ਦੇ ਸ਼ਹੀਦਾਂ ਨੂੰ ਮੈਂ ਵੀ ਸ਼ਰਧਾਂਜਲੀ ਭੇਟ ਕਰੂੰਗਾ।
ਜੀ,
ਕਾਰਨ ਇਹ ਹੈ ਕਿ ਉਹ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ ਤੇ ਭਾਰਤੀ ਜਨਤਾ ਪਾਰਟੀ ਤਾਂ ਇਹਦੀ ਮਾਂ ਹੈ ਜਿਹੜੀ RSS, ਉਦੋਂ ਪੈਦਾ ਵੀ ਨਹੀਂ ਹੋਈ ਸੀ ਜਦੋਂ ਇਹ ਸਾਕਾ ਹੋਇਆ ਸੀ।
ਬਿਲਕੁਲ ਜੀ। ਪੈਦਾ ਵੀ ਨਹੀਂ ਹੋਈ ਸੀ
ਕਾਂਗਰਸ ਪਾਰਟੀ ਸੀ ਉਦੋਂ, ਕਾਂਗਰਸ ਪਾਰਟੀ ਦੇ ਲੀਡਰਾਂ ਨੇ ਵੀ ਇਸ ਸਾਕੇ ਦੇ ਉੱਤੇ ਬਹੁਤ ਬੁਰਾ ਮਨਾਇਆ ਸੀ।
ਹੂੰ ਹੂੰ
ਵੈਸੇ ਇਹ ਕਿਹਾ ਗਿਆ ਹੈ ਕਿ 350 ਸਰਕਾਰੀ ਤੌਰ ਤੇ ਕਿਹਾ ਗਿਆ ਸੀ ਬ੍ਰਿਟਿਸ਼ ਗਵਰਨਮੈਂਟ ਨੇ ਕਿ 350 ਲੋਕ ਸ਼ਹੀਦ ਹੋਏ ਹੈ, ਲੇਕਿਨ ਕਾਂਗਰਸ ਪਾਰਟੀ ਦੀ ਜਿਹੜੀ ਤੱਥ ਖੋਜ ਕਮੇਟੀ ਸੀ ਉਹਨੇ ਜਿਹੜੀ ਪੜਤਾਲ ਕੀਤੀ ਸੀ ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ 1000 ਤੋਂ ਉੱਪਰ ਲੋਕ ਹੈ ਜਿਹੜੇ ਉੱਥੇ ਮਾਰੇ ਗਏ ਸੀ, ਕਿਉਂਕਿ ਬਹੁਤ ਸਾਰੇ ਲੋਕ ਹੈ ਜਿਹੜੇ ਜ਼ਖਮੀ ਹੋ ਗਏ ਸੀ, ਫਿਰ ਬਾਅਦ ਦੇ ਵਿੱਚ ਘਰਾਂ ਦੇ ਵਿੱਚੋਂ ਦਮ ਤੋੜ ਗਏ।
ਜੀ। ਜੀ। ਮਾਰੇ ਗਏ ਸੀ। ਹੂੰ ਹੂੰ।
ਉਸੇ ਉਹ ਕਹਿੰਦੇ ਵੀ ਕਿਉਂਕਿ ਸਾਡੀ ਵਿਰਾਸਤ ਹੈ ਜਲਿਆਂਵਾਲਾ ਬਾਗ, ਮੈਂ ਉੱਥੇ ਜਾਊਂਗਾ। ਰਾਤ ਨੂੰ ਰਾਹੁਲ ਗਾਂਧੀ ਵੀ ਉੱਥੇ ਪਹੁੰਚ ਗਿਆ। ਰਾਹੁਲ ਗਾਂਧੀ ਨੂੰ ਲੈ ਕੇ Captain Amrinder Singh ਦੋਨੇ ਜਣੇ ਹਰਮੰਦਰ ਸਾਹਿਬ ਕੰਪਲੈਕਸ ਦੇ ਵਿੱਚ ਜਾਂਦੇ।
ਜੀ।
ਉਹ ਨਤਮਸਤਕ ਵੀ ਹੁੰਦੇ ਆ, ਅਕਾਲ ਤਖਤ ਸਾਹਿਬ ਤੇ ਵੀ ਰਾਹੁਲ ਗਾਂਧੀ ਜਾ ਕੇ ਆਇਆ, ਉਹਨੂੰ ਨਾਲ ਲੈ ਕੇ ਜਾ ਕੇ ਆਇਆ Captain Amrinder Singh, ਉੱਥੇ ਮੱਥਾ ਵਗੈਰਾ ਟੇਕਿਆ। ਹੁਣ ਇਹਦੇ ਤੇ ਬੀਬੀ ਹਰਸਿਮਰਤ ਕੌਰ ਬਾਦਲ ਬੜੀ ਲੋਹਾ ਲਾਖਾ ਹੋ ਗਈ, ਕਿਉਂਕਿ ਪਹਿਲੀ ਗੱਲ ਤਾਂ ਵੀ ਧਰਮ ਦਾ, ਖਾਸ ਕਰਕੇ ਸਿੱਖ ਧਰਮ ਦਾ ਤੇ ਸਿੱਖ ਧਰਮ ਦੇ ਜਿਹੜੇ ਮਹੱਤਵਪੂਰਨ ਜਿਹੜੇ ਹੈਗੇ ਸਾਡੇ ਧਾਰਮਿਕ ਸਥਾਨ, ਉਹ ਕਹਿੰਦੇ ਵੀ ਠੇਕਾ ਸਾਡੇ ਕੋਲੇ ਹੈ, ਸਾਡੀ ਮਰਜ਼ੀ ਤੋਂ ਬਗੈਰ ਇੱਥੇ ਕੋਈ ਆ ਨਹੀਂ ਸਕਦਾ।
ਜੀ।
ਜੇ ਕੋਈ ਆ ਵੀ ਗਿਆ ਤੇ ਫਿਰ ਉਹ ਕਿੰਤੂ ਪਰੰਤੂ ਕਿਉਂ? ਇਹ ਮੈਂ ਇੱਥੇ ਵੀ ਜ਼ਿਕਰ ਕਰਦਾ ਕਿ ਰਾਹੁਲ ਗਾਂਧੀ ਕੋਈ ਪਹਿਲੀ ਵਾਰ ਨਹੀਂ ਆਇਆ।
ਦੋ ਤਿੰਨ ਵਾਰੀ ਪਹਿਲਾਂ ਵੀ ਆ ਗਿਆ।
ਰਾਜਨੀਤਿਕ ਪਾਰੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਕਿਸੇ ਧਾਰਮਿਕ ਸਥਾਨ ਤੇ ਰਾਹੁਲ ਗਾਂਧੀ ਗਿਆ ਸੀ ਤਾਂ ਸਭ ਤੋਂ ਪਹਿਲਾਂ ਹਰਮੰਦਰ ਸਾਹਿਬ ਕੰਪਲੈਕਸ 'ਚ ਆਇਆ ਸੀ।
ਜੀ।
ਅਸੀਂ ਕੋਈ ਰਾਹੁਲ ਗਾਂਧੀ ਦੇ ਵਕੀਲ ਨਹੀਂ, ਪਰ ਇਹ ਜਿਹੜੀ ਹੈਗੀ ਇਤਿਹਾਸਕ ਤੱਥ ਹੈ ਜਿਹੜੇ ਮੈਂ ਸਾਂਝੇ ਕਰ ਰਿਹਾ, ਉਹ ਉਦੋਂ ਆਇਆ ਸੀ। ਹੁਣ ਬੀਬੀ ਹਰਸਿਮਰਤ ਕੌਰ ਬਾਦਲ ਕਹਿੰਦੀ ਰਾਹੁਲ ਗਾਂਧੀ ਨੂੰ Captain Amrinder Singh ਲੈ ਤਾਂ ਆਇਆ, ਲੇਕਿਨ ਕਹਿੰਦੀ ਵੀ ਉਹਨੇ ਇਹ ਨਹੀਂ ਕਿਹਾ ਰਾਹੁਲ ਗਾਂਧੀ ਨੂੰ ਕਿ ਤੂੰ ਮਾਫੀ ਮੰਗ ਇੱਥੇ ਆ ਕੇ।
ਜੀ।
ਮੇਰਾ ਖਿਆਲ ਮਾਫੀ ਮੰਗਣ ਵਾਲੀ ਗੱਲ ਮਾੜੀ ਕੋਈ ਨਹੀਂ, ਜੇ ਮਾਫੀ ਮੰਗ ਲੇ, ਜੇ ਉਹ ਆ ਕੇ ਕਹਿ ਵੀ ਦਿੰਦਾ ਮਾੜੀ ਗੱਲ, ਕੋਈ ਮਾੜੀ ਗੱਲ ਨਹੀਂ ਸੀ, ਚੰਗੀ ਗੱਲ ਸੀ ਕਿ ਸਾਥੋਂ ਗਲਤੀ ਹੋਈ ਹੈ।
ਹੂੰ ਹੂੰ।
ਲੇਕਿਨ ਮੇਰੇ ਖਿਆਲ ਮੁਤਾਬਕ ਹੈ ਪਹਿਲਾਂ ਪਾਰਲੀਮੈਂਟ ਦੇ ਵਿੱਚ ਵੀ ਮਾਫੀ ਮੰਗੀ ਜਾ ਚੁੱਕੀ ਹੈ ਤੇ ਸ਼ਾਇਦ ਰਾਹੁਲ ਗਾਂਧੀ ਜਾਂ ਉਹਦੀ ਮਾਂ ਨੇ ਵੀ ਕਿਹਾ ਹੈ ਵੀ ਇਹ ਗੱਲ ਨਹੀਂ ਸੀ ਹੋਣੀ ਚਾਹੀਦੀ, ਜਿਹੜਾ ਕੁਛ ਹੋਇਆ ਮਾੜਾ ਹੋਇਆ, ਇਹ ਉਹਨਾਂ ਨੇ ਕਹੀ ਸੀ। ਇਹੀ ਚੀਜ਼ ਜੇ ਆਪਾਂ ਗੱਲ ਦੇਖੀਏ ਤਾਂ ਆਹੀ ਚੀਜ਼ ਅਸੀਂ ਬ੍ਰਿਟਿਸ਼ ਗੌਰਮੈਂਟ ਤੋਂ ਵੀ ਮੰਗਦੇ ਹਾਂ ਕਿ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਸੀ ਜਲਿਆਂਵਾਲੇ ਬਾਗ ਤੇ, ਪਰ ਉਹਨਾਂ ਨੇ ਰਿਗਰੈਟ ਕਹਿਤਾ, ਦੁੱਖ ਹੈ, ਮਾਫੀ ਉਹਨਾਂ ਨੇ ਵੀ ਨਹੀਂ ਮੰਗੀ।
ਮੰਗ। ਹੂੰ ਹੂੰ।
ਇਹ ਪ੍ਰੋਸੈਸ ਆਪਦੀ ਥਾਂ ਤੇ ਉਹ ਹੈ। ਹੁਣ ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹ ਤਾਂ ਕਹਿਤਾ, Captain Amrinder Singh ਤੇ ਟਾਰਗੇਟ ਕੀਤਾ ਕਿਉਂਕਿ ਭਵ ਸਾਗਰ ਜਿਹੜਾ ਚੋਣਾਂ ਵਾਲਾ ਬੇੜੀ ਉਹਦੇ ਵਿੱਚ ਫਸੀ ਹੋਈ ਹੈ, ਪਰ ਉਹ ਆਪਣਾ ਪਿਛੋਕੜ ਭੁੱਲ ਗਈ ਕਿ ਸਾਡੇ ਨਾਲ ਵੀ ਕੋਈ ਨਾ ਕੋਈ ਕਿੱਸਾ ਜੁੜਦਾ ਹੈ।
ਜੀ। ਫਸੀ ਹੋਈ ਹੈ। ਹੂੰ ਹੂੰ।
ਅਮਰਿੰਦਰ ਨੇ ਫਿਰ ਉਹ ਯਾਦ ਕਰਾਤਾ। ਅਮਰਿੰਦਰ ਕਹਿੰਦਾ ਬੀਬਾ ਬਿਲਕੁਲ ਠੀਕ ਹੈ, ਰਾਹੁਲ ਗਾਂਧੀ ਜਦੋਂ ਇਹ ਆਪਰੇਸ਼ਨ ਬਲੂ ਸਟਾਰ ਹੋਇਆ ਉਦੋਂ ਬੱਚਾ ਸੀ, ਉਹਦੇ ਵੱਡਿਆਂ ਵਡੇਰਿਆਂ ਨੇ, ਭਾਵ ਅਰਥ ਉਹਦਾ ਇਹ ਉਹਦੀ ਸਟੇਟਮੈਂਟ ਦਾ ਵੀ ਜੇ ਉਹਦੇ ਵੱਡੇ ਵਡੇਰਿਆਂ ਨੇ ਗਲਤੀ ਕੀਤੀ ਹੈ ਉਹਦੀ ਸਜ਼ਾ ਰਾਹੁਲ ਗਾਂਧੀ ਨੂੰ ਨਹੀਂ ਮਿਲਣੀ ਚਾਹੀਦੀ।
ਹੂੰ ਹੂੰ ਹੂੰ।
ਇਹ ਕੈਪਟਨ ਦਾ ਤਰਕ ਆ, ਭਾਵ ਅਰਥ ਉਹਨੇ ਸ਼ਬਦ ਨਹੀਂ ਇਸਤੇਮਾਲ ਕੀਤੇ, ਮੈਂ ਉਹਦੇ ਸ਼ਬਦਾਂ ਦੇ ਅਰਥ ਕੱਢੇ।
ਜੀ।
ਪਰ ਫਿਰ ਉਹਨੇ ਬੀਬੀ ਵੱਲ ਕਰ ਲਿਆ, ਕਹਿੰਦਾ ਵੀ ਇਹੀ ਜਲਿਆਂਵਾਲਾ ਬਾਗ ਸੀ ਜਿੱਥੇ 1000 ਬੰਦਿਆਂ ਨੂੰ ਮੁਕਾਉਣ ਤੋਂ ਬਾਅਦ ਓਨੀ ਦੇਰ ਤੱਕ ਉਹ ਗੋਲੀਆਂ ਚਲਾਉਂਦਾ ਰਿਹਾ ਸੀ ਜਿੰਨੀ ਦੇਰ ਤੱਕ ਗੋਲੀਆਂ ਮੁੱਕ ਨਹੀਂ ਸੀ ਗਈਆਂ, ਸਗੋਂ 2-4 ਕੁ ਰਹਿ ਗਈਆਂ ਸੀ ਕਿ ਜਦੋਂ ਗੋਲੀਆਂ ਚਲਾ ਕੇ ਵਾਪਸ ਮੁੜਨਗੇ, ਜੇ ਕੋਈ ਮੌਬ ਅੱਗੋਂ ਆ ਗਿਆ ਤਾਂ ਆਪਣੇ ਸੈਲਫ ਡਿਫੈਂਸ ਲਈ ਦੁਬਾਰਾ ਗੋਲੀ ਫੇਰ ਚਲਾ ਸਕਣ।
ਹੂੰ ਜੀ। ਫੇਰ ਚਲਾ ਸਕਦੇ।
ਤੇ ਉਹ ਤੋਂ ਬਾਅਦ ਕਹਿੰਦੇ ਫਿਰ ਰਾਤ ਨੂੰ ਜਨਰਲ ਡਾਇਰ ਸੀ ਕਿੱਥੇ, ਕਿਹਦੇ ਘਰੇ ਸੀ,
ਕਿੱਥੇ ਸਰਾਣਾ ਲਾ ਕੇ ਸੁੱਤਾ ਸੀ,
ਕਿੱਥੇ ਸਰਾਣਾ ਦਾ, ਕਿੱਥੇ ਜਾ ਕੇ ਉਹਨੇ ਵਿਸਕੀ ਦੇ ਪੈਗ ਲਾਏ ਸੀ ਤੇ ਕਿੱਥੇ ਜਾ ਕੇ ਉਹਨੇ ਮੁਰਗਾ ਮਸਲਮ ਖਾਇਆ ਥਾ, ਉਹ ਕਿਹਦਾ ਘਰ ਸੀ?
ਖਾਇਆ ਥਾ
ਉਹ ਕਪਤਾਨ ਨੇ ਫਿਰ ਯਾਦ ਕਰਾਇਆ, ਕਹਿੰਦੇ ਉਹ ਤੇਰੇ ਵੱਡੇ ਵਡੇਰੇ ਦਾ ਸੀ, ਸਰ ਸੁੰਦਰ ਸਿੰਘ ਮਜੀਠੀਆ ਦਾ। ਉੱਥੇ ਜਾ ਕੇ ਤੇ ਇਕੱਲਾ ਇਹੀ ਨਹੀਂ ਕਿ ਸਰ ਸੁੰਦਰ ਸਿੰਘ ਮਜੀਠੀਆ ਨੇ ਉਹਨੂੰ ਲੰਗਰ ਪਾਣੀ ਛਕਾਇਆ ਸੀ, ਸਗੋਂ ਸਰੋਪਾ ਵੀ ਉਹਨੂੰ ਦਵਾਇਆ ਸੀ।
ਸਿਰੋਪਾ ਵੀ।
ਤੇ ਉਹਦੇ ਇਵਜ ਦੇ ਵਿੱਚ ਫਿਰ ਸੁੰਦਰ ਸਿੰਘ ਮਜੀਠੀਆ ਨੂੰ ਕੀ ਦਿੱਤਾ?
ਫਿਰ ਤੁਹਾਨੂੰ
ਉਹਨੂੰ ਕਹਿੰਦੇ ਇੱਕ ਤਾਂ ਅਵਾਰਡ ਦਿੱਤਾ ਸੀ, ਜਿਹੜਾ ਸਰ ਵੀ ਕਹਿੰਦੇ ਉਹਨੂੰ, ਇੱਕ ਤਾਂ ਉਹ ਅਵਾਰਡ ਦਿੱਤਾ ਅੰਗਰੇਜ਼ਾਂ ਨੇ ਅੰਗਰੇਜ਼ ਪ੍ਰਸਤੀ ਦਾ, ਤੇ ਦੂਜਾ ਫਿਰ ਕਹਿੰਦੇ ਉੱਤਰ ਪ੍ਰਦੇਸ਼ ਦੇ ਵਿੱਚ ਗੋਰਖਪੁਰ ਕੰਨੀ,
ਜਿੱਥੋਂ ਵੀ ਬਾਹਰ ਚਮਕ ਕਹਿੰਦੀ ਮੇਰੇ ਪੇਕੇ ਹੈ ਯਹਾਂ
ਮੇਰੇ ਪੇਕੇ ਯਹਾਂ ਹੈ ਯੂਪੀ ਚ ਸਾਡੀਆਂ ਮਿੱਲਾਂ, ਉਹ ਮਿੱਲਾਂ ਜਿਹੜੀਆਂ ਹੈਗੀਆਂ ਉਹ ਉਹਨਾਂ ਮਿੱਲਾਂ ਦੇ ਵਿੱਚ ਜਿਹੜੀ ਮਿੱਲਾਂ ਦੀਆਂ ਕੰਧਾਂ, ਉਹਨਾਂ ਕੰਧਾਂ ਦੇ ਵਿੱਚ ਉਹਨਾਂ ਸ਼ਹੀਦਾਂ ਦੀ ਮਿੰਜ ਹੈ, ਜਿਨ੍ਹਾਂ ਦੀ ਮਿੰਜ ਦੇ ਉੱਤੇ ਮਤਲਬ ਉਹ ਕੰਧਾਂ ਉਸਰੀਆਂ ਵੀ, ਜਿਨ੍ਹਾਂ 'ਚ ਉਹ ਫਾਰਮ ਉਸਰੇ ਵੀ ਹੈ।
ਯੂਪੀ ਚ ਮਿਲ ਕੰਧਾਂ ਮਿੰਜ ਹੈ। ਹੂੰ ਹੂੰ
ਕੈਪਟਨ ਨੇ ਫਿਰ ਇਹ ਯਾਦ ਕਰਾਤਾ ਕਿ ਬੀਬਾ ਇਹਦੇ ਬਾਰੇ ਦੱਸ, ਤੂੰ ਇਹਦੇ ਬਾਰੇ ਕਿਉਂ ਨਹੀਂ ਬੋਲਦੀ? ਤੇ ਫਿਰ ਉਹ ਕਹਿੰਦੇ ਹੁੰਦੇ ਨਾ ਵੀ ਤੇਰੀ ਮਾਂ ਘੀਰਿਆਂ 'ਚ ਫਿਰਦੀ ਸੀ, ਕਹਿੰਦੇ ਦੇਖੀ ਕਿਹਨੇ, ਕਹਿੰਦੇ ਮੇਰੀ।
ਹੂੰ
ਬੀਬਾ ਨੇ ਫਿਰ ਇੱਕ ਹੋਰ ਕਰਤਾ, ਕੋਈ ਸ਼ੱਕ ਨਹੀਂ ਮਹਾਰਾਜਾ ਭੁਪਿੰਦਰ ਸਿੰਘ ਕੈਪਟਨ ਦਾ ਦਾਦਾ ਜਿਹੜਾ ਉਹ ਅਯਾਸ਼ ਕਿਸਮ ਦਾ ਰਾਜਾ ਸੀ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਉਹਦੀ ਕਿ ਜਿੰਨੇ ਵੀ ਦੇਸੀ ਰਾਜੇ ਸੀ, ਸਾਰੇ ਦੇਸੀ ਰਾਜੇ ਜਿਹੜੇ ਹੈਗੇ ਉਹਨਾਂ ਦੀ ਵਫਾਦਾਰੀ ਅੰਗਰੇਜ਼ਾਂ ਨਾਲ ਸੀ।
ਜੀ। ਹੂੰ ਜੀ।
ਜੇ ਅੰਗਰੇਜ਼ਾਂ ਨਾਲ ਵਫਾਦਾਰੀ ਨਾ ਹੁੰਦੀ ਤਾਂ ਉਹ ਰਹਿ ਹੀ ਨਹੀਂ ਸਕਦੇ ਸੀ।
ਹੂੰ
ਮਹਾਰਾਜਾ ਨਾਭਾ ਨੇ ਜੇ ਅੰਗਰੇਜ਼ਾਂ ਤੋਂ ਥੋੜ੍ਹਾ ਜਿਹਾ ਰਾਹ ਪਾਸੇ ਕੀਤਾ ਸੀ ਤੇ ਉਹਨੂੰ ਉਹਨਾਂ ਨੇ ਨਾਲ ਦੀ ਨਾਲ ਗੱਦੀ ਤੋਂ ਲਾਹਤਾ ਸੀ, ਉਹਨੂੰ ਕੈਦ ਵੀ ਕੀਤਾ, ਸਾਰਾ ਕੁਝ ਖਤਮ ਕੀਤਾ ਉਹਦਾ।
ਜੀ ਗੱਦੀ ਤੋਂ ਲਾਤਾ ਸੀ,
ਲੇਕਿਨ ਜਿਹੜੇ ਗੱਦੀਆਂ ਤੇ ਬਰਕਰਾਰ ਰਹੇ ਉਹ ਤਾਂ ਹੀ ਬਰਕਰਾਰ ਸੀ ਕਿਉਂਕਿ ਅੰਗਰੇਜ਼ਾਂ ਦੀ ਸਰਪ੍ਰਸਤੀ ਸੀ, ਉਹਨਾਂ ਨੇ ਅੰਗਰੇਜ਼ਾਂ ਦੀ ਸਰਪ੍ਰਸਤੀ ਲੈ ਲਈ ਸੀ।
ਸਰਪ੍ਰਸਤੀ ਉਹਨਾਂ ਨੂੰ। ਹੂੰ ਹੂੰ
ਤੇ ਇਸ ਕਰਕੇ ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ। ਜਿੱਥੋਂ ਤੱਕ ਭੁਪਿੰਦਰ ਸਿੰਘ ਦੀਆਂ ਬਾਕੀ ਕਮੀਆਂ ਪੇਸ਼ੀਆਂ ਉਹ ਆਪਾਂ ਦੱਸ ਵੀ ਦਿੱਤਾ ਲੋਕਾਂ ਨੂੰ, ਕੀ ਨੂੰ ਭੁੱਲਿਆ ਹੋਇਆ।
ਕਿਹਨੂੰ ਭੁੱਲਿਆ?
ਉਹਨੇ ਫਿਰ ਬੀਬੀ ਨੇ ਜੀ ਇੱਕ harsimrat Kaur Badal ਨੇ ਇੱਕ ਫੋਟੋ ਜਾਰੀ ਕਰਤੀ, ਕਹਿੰਦੀ ਜੀ ਆ ਵੇਖੋ ਭੁਪਿੰਦਰ ਸਿੰਘ ਦੀ ਫੋਟੋ ਵੀ ਜਨਰਲ ਡਾਇਰ ਨਾਲ ਸੀ।
ਹਾਂਜੀ। ਹੂੰ ਹੂੰ
ਜ਼ਰੂਰ ਹੋਊਗੀ, ਅਸੀਂ ਨਹੀਂ ਗੱਲ ਕਹਿੰਦੇ, ਪਰ ਸਵਾਲ ਤਾਂ ਇਹ ਹੈ ਕਿ ਜਿਹੜੀਆਂ ਜਾਇਦਾਦਾਂ, ਖੰਡਾਂ ਦੀਆਂ ਮਿੱਲਾਂ, ਸਾਰਾ ਕੁਛ ਹੈ, ਉੱਥੇ ਮਿੰਝ ਕਿਹੜੀ ਹੈ? ਉਹ ਮਿੰਝ ਉਹਨਾਂ ਸ਼ਹੀਦਾਂ ਦੀ ਹੈ। ਸੋ ਮਿਹਣੋ ਮਿਹਣੀ ਤਾਂ ਹੋ ਗਏ, ਪਰ ਉਹ ਬੀਬੀ ਮੇਰਾ ਖਿਆਲ ਭੁੱਲ ਗਈ ਸੀ ਕਿ ਆਹ ਸਾਰਾ ਕੁਛ ਵੀ ਨੰਗਾ ਹੋਊ। ਤੇ ਸ਼ਾਇਦ ਅਸੀਂ ਬਾਕੀ ਗੱਲਾਂ ਕਰ ਲੈਂਦੇ ਹਾਂ, ਕਈ ਵਾਰੀ ਕਰ ਲੈਂਦੇ ਹਾਂ, ਜੇ ਬੀਬੀ ਇਹ ਨਾ ਪਹਿਲ ਕਦਮੀ ਕਰਦੀ, ਕੈਪਟਨ ਜਵਾਬ ਨਾ ਦਿੰਦਾ, ਤਾਂ ਸ਼ਾਇਦ ਫਿਰ ਸਾਡੀ ਗੱਲਬਾਤ ਦਾ ਵਿਸ਼ਾ ਵੀ ਇਹ ਨਾ ਹੁੰਦਾ।
ਹੂੰ ਹੂੰ
ਅੱਜ ਦੁਨੀਆ ਦੇ ਵਿੱਚ ਇਹ ਗੱਲਾਂ ਸ਼ਾਇਦ ਜਿੰਨਾ ਜਿਹੜੇ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ, ਜਿਹੜੇ ਇਸ ਵੇਲੇ ਉਹਨਾਂ ਨੂੰ ਇਤਿਹਾਸ ਦਾ ਪਤਾ ਨਹੀਂ, ਉਹਨਾਂ ਨੂੰ ਕਿਵੇਂ ਪਤਾ, ਕਿਵੇਂ ਜਾ ਕੇ ਕਹਿੰਦੇ ਕਿ ਸਾਡੀ ਗੱਲ ਸੁਣੀ, ਅਸੀਂ ਡੌਰੂ ਖੜਕਾਈ ਜਾਂਦੇ ਹਾਂ, ਭਾਈ ਸੁਣੋ ਸੁਣੋ ਸੁਣੋ, ਅਸੀਂ ਉਹ ਕਹਿ ਨਹੀਂ ਸਕਦੇ ਸੀ।
ਨਾ ਹੁੰਦਾ, ਹੁੰਦੀਆਂ ਹੀ ਨਾ ਢਿੱਲੋਂ ਸਾਹਿਬ, ਉਹਨਾਂ ਨੂੰ ਇਤਿਹਾਸ ਆਪਾਂ ਕਿਵੇਂ ਦੱਸਦੇ? ਹੂੰ
ਇਹ ਮੌਕਾ ਦਿੱਤਾ ਤਾਂ ਅੱਜ ਦੇਸ਼ ਵਿਦੇਸ਼ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਹੈ, ਪੰਜਾਬੀ ਪੀੜ੍ਹੀ ਹੈ, ਉਹਨਾਂ ਨੂੰ ਪਤਾ ਲੱਗ ਗਿਆ ਕਿ ਭਾਈ ਆ ਜਿਹੜੇ ਪੰਥ ਦੇ ਪ੍ਰਭੂ ਹੈ ਇਹਨਾਂ ਦਾ ਕੀ ਹੈ।
ਹੂੰ ਹੂੰ
ਤੇ ਅਮਰਿੰਦਰ ਨੇ ਫਿਰ ਉਹਨੂੰ ਪੁੱਛਿਆ ਕੀ, ਉਹ ਕਹਿੰਦਾ ਵੀ ਸਰ ਸੁੰਦਰ ਸਿੰਘ ਮਜੀਠੀਆ ਨੇ ਜਿਹੜੀ ਗਲਤੀ ਕੀਤੀ ਸੀ, ਕੀ ਉਸ ਗਲਤੀ ਦਾ ਖਿਮਾ ਜਾਚਨਾ ਪ੍ਰਕਾਸ਼ ਸਿੰਘ ਬਾਦਲ ਨੇ, ਸੁਖਬੀਰ ਸਿੰਘ ਬਾਦਲ ਨੇ, ਜਿਹੜਾ ਤੇਰਾ ਪਤੀ ਹੈ, ਤੇਰੇ ਪਤੀ ਦੇ ਘਰ ਵਾਲੇ ਨੇ, ਤੇਰੇ ਭਰਾ ਨੇ, ਕਹਿੰਦਾ ਕਦੇ ਖਿਮਾ ਜਾਚਨਾ ਕੀਤੀ ਹੈ?
ਹੂੰ ਹੂੰ ਹੂੰ
ਜੇ ਉਹਨੇ ਖਿਮਾ ਜਾਚਨਾ ਕੀਤੀ ਹੈ ਤਾਂ ਕਹਿੰਦਾ ਭਾਈ ਫਿਰ ਤੂੰ ਇਹਦਾ ਜਵਾਬ ਦੇ ਮੈਨੂੰ।
ਜੀ ਜੀ,
ਇਹ ਜਵਾਬ ਮੰਗਦਾ। ਹੁਣ ਮੇਰੀ ਬੀਬੀ ਨੇ ਇਹਦਾ ਜਵਾਬ ਨਹੀਂ ਦਿੱਤਾ, ਹੁਣ ਫੋਟੋ ਜਾਰੀ ਕਰਤੀ, ਕਹਿੰਦੀ ਆਹ ਦੇਖ ਤੇਰੀ ਮਾਂ ਵੀ ਘੀਰਿਆਂ 'ਚ ਫਿਰਦੀ ਸੀ, ਇਹ ਦੇਖਿਆ ਕਿ ਦੇਖੀਏ ਕਿਹਨੇ?
ਤੇਰੀ ਮਾਂ ਵੀ ਘੀਰਾਂ, ਪਰ ਫਿਰਦੀਆਂ ਤਾਂ ਦੋਹਾਂ ਦੀਆਂ ਸੀ। ਕਿਹਨੇ ਦੇਖੀਆਂ?
ਕਹਿੰਦੀ ਮੇਰੀ ਨੇ ਦੇਖੀ, ਕਹਿੰਦੀ ਆਹ ਫੋਟੋ ਹੈ, ਫੋਟੋ। ਉਹ ਫੋਟੋ ਜੇ ਡਾਇਰ ਨਾਲ ਸੀਗੀ ਤਾਂ ਜ਼ਰੂਰ ਉਹ ਸਰ ਸੁੰਦਰ ਸਿੰਘ ਮਜੀਠੀਆ ਵੇਲੇ ਦੀ, ਉਸ ਵੇਲੇ ਦੀ ਉਹਨਾਂ ਦੀ ਹੋਣੀ ਹੈ ਜਿਹੜੀ ਉਹ ਭੁਪਿੰਦਰ ਸਿੰਘ ਦੀ। ਉਹਨਾਂ ਨੇ ਕਹਿੰਦਾ ਵੀ ਆਹ ਭਾਈ ਆਹ ਆਪਣੇ ਘਰੇ ਪਈ ਹੈ, ਕੱਢ ਲਈ ਹੋਣੀ ਐਲਬਮ ਚੋਂ, ਉਹ ਮੇਰੇ ਕੋਲੇ ਨਹੀਂ ਆ ਗਈ, ਤੁਹਾਡੇ ਕੋਲੇ ਨਹੀਂ ਆ ਗਈ।
ਹਾਂਜੀ ਹਾਂਜੀ, ਤੁਹਾਡੇ ਕੋਲੇ ਨਹੀਂ ਹੈਗੀ ਬਿਲਕੁਲ, ਉਹਨਾਂ ਕੋਲੇ ਸੀ।
ਉਹ ਤਾਂ ਫਿਰ ਜਿਹੜੇ ਅੰਗਰੇਜ਼ ਪ੍ਰਸਤ ਸੀ ਉਹਨਾਂ ਕੋਲੇ ਸੀਗੀ, ਉਹਨੇ ਸੀ ਦੂਜੇ ਉਹ ਆਏ ਉਹ
ਦੂਜੇ ਤੁਹਾਡੇ ਮੇਰੇ ਕੋਲੇ ਉਹਨੇ ਕੀ ਲੈਣ ਆਉਣਾ ਸੀ ਡੰਡੇ? ਤੁਹਾਡੇ ਮੇਰੇ ਘਰੇ ਤੋਂ ਡੰਡੇ ਮਾਰਨ ਨਹੀਂ ਆਉਂਦਾ ਢਿੱਲੋਂ ਸਾਹਿਬ।
ਬਿਲਕੁਲ ਬਿਲਕੁਲ।